ਚਾਰ ਮਾਰਚ ਦੀ ਸਵੇਰ ਨੂੰ ਹਲਕਾ ਭੂਆ ਦੇ ਵਿੱਚ ਪੈਂਦੇ ਪਿੰਡ ਪਰਮਾਨੰਦ ਦੇ ਵਿੱਚ ਸਨਸਨੀ ਫੈਲ ਗਈ। ਜਦੋਂ ਸਵੇਰੇ ਲੋਕ ਸੈਰ ਕਰ ਰਹੇ ਸੀ ਤਾਂ ਉਹਨਾਂ ਨੇ ਦੇਖਿਆ ਕਿ ਪਰਮਾਨੰਦ ਸਰਕਾਰੀ ਸਕੂਲ ਦੇ ਬਾਹਰ ਕਿਸੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੋਈ ਹੈ। ਜਿਹੜੇ ਰਾਹਗੀਰ ਸੀ, ਉਹਨਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਕਿ ਇੱਦਾਂ ਸਕੂਲ ਦੇ ਬਾਹਰ ਇੱਕ ਨੌਜਵਾਨ ਜਿਹੜਾ ਉਹ ਮ੍ਰਿਤ ਪਿਆ ਹੋਇਆ। ਪੁਲਿਸ ਉੱਥੇ ਪਹੁੰਚਦੀ ਹੈ, ਸਾਰੇ ਪਾਸੇ ਖਬਰ ਆ ਜਾਂਦੀ ਹੈ ਕਿ ਇਹ ਜਿਹੜਾ ਮੁੰਡਾ, ਪਤਾ ਲੱਗ ਜਾਂਦਾ ਕਿ N R I ਹੈ, ਆਸਟ੍ਰੇਲੀਆ ਤੋਂ ਆਇਆ, ਇਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਫਿਰ ਤਫਤੀਸ਼ ਸ਼ੁਰੂ ਕਰਦੀ ਹੈ ਕਿ ਇਸ N R I ਦਾ ਕਤਲ ਕੀਤਾ ਕਿਉਂ ਗਿਆ, ਔਰ ਇਸ N R I ਦਾ ਪਿੰਡ ਵੀ ਇੱਥੇ ਲਾਗੇ ਹੀ ਹੈ, ਚੱਕ ਅਮੀਰ ਪਿੰਡ ਦਾ ਇਹ ਰਹਿਣ ਵਾਲਾ। ਪਿਛਲੇ ਦੋ ਹਜ਼ਾਰ ਸਤਾਰਾਂ ਤੋਂ ਇਹ ਆਪਣੇ ਪਰਿਵਾਰ ਸਮੇਤ ਆਸਟ੍ਰੇਲੀਆ ਰਹਿ ਰਿਹਾ, ਉੱਥੇ ਇਹਨਾਂ ਦਾ ਟਰਾਂਸਪੋਰਟ ਦਾ ਕਾਰੋਬਾਰ ਹੈ। ਜਦੋਂ ਪਰਿਵਾਰ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਇਹ ਆਪਣੇ ਸਾਲੇ ਦੇ ਨਾਲ ਤਰਨਤਾਰਨ ਇੱਕ ਵਿਆਹ ਦੇ ਵਿੱਚ ਗਿਆ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਇਹ ਵਾਪਸ ਆਇਆ ਤੇ ਇਹਦਾ ਕਤਲ ਕਰ ਦਿੱਤਾ ਗਿਆ। ਪੁਲਿਸ ਇਸ ਸਾਰੇ ਮਾਮਲੇ ਤੱਕ ਸੁਲਝਾਉਣ ਦੇ ਵਿੱਚ ਪਹੁੰਚਦੀ ਹੈ ਮੋਬਾਈਲ ਦੀ ਮਦਦ ਨਾਲ। ਜਦੋਂ ਹਰਦੇਵ ਦਾ ਮੋਬਾਈਲ ਖੰਗਾਲਿਆ ਜਾਂਦਾ ਤਾਂ ਪਿੰਡ ਪਰਮਾਨੰਦ ਦੀ ਰਹਿਣ ਵਾਲੀ, ਜਿੱਥੇ ਇਹਦਾ ਕਤਲ ਹੁੰਦਾ, ਉੱਥੋਂ ਦੀ ਇੱਕ ਲੜਕੀ ਦਾ ਨੰਬਰ ਜਿਹੜਾ ਉਹ ਕਾਲ ਡਿਟੇਲ 'ਚੋਂ ਆਉਂਦਾ। ਪਤਾ ਲੱਗਦਾ ਹੈ ਵੀ ਪਰਮਾਨੰਦ ਦੇ ਦੀ ਰਹਿਣ ਵਾਲੀ ਜਿਹੜੀ ਲੜਕੀ ਆ, ਉਹਦੀ ਹਰਦੇਵ ਸਿੰਘ ਦੇ ਨਾਲ ਦੋਸਤੀ ਸੀਗੀ। ਦਰਅਸਲ ਇਸ ਕਹਾਣੀ ਦੇ ਵਿੱਚ ਇੱਕ ਹੋਰ ਐਂਟਰੀ ਹੁੰਦੀ ਆ, ਉਹ ਵੀ ਇੱਕ N R I ਹੈ, ਉਹ ਰਹਿੰਦਾ ਅਮਰੀਕਾ, ਨਾਮ ਉਹਦਾ ਹੈਗਾ ਮਨਦੀਪ ਸਿੰਘ। ਇਹ ਪਿੰਡ ਖੋਖਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ। ਦਰਅਸਲ ਇਸ ਲੜਕੀ ਦੀ ਦੋਵਾਂ ਜਾਣਿਆਂ ਦੇ ਨਾਲ ਦੋਸਤੀ ਸੀਗੀ, ਹਰਦੇਵ ਦੇ ਨਾਲ ਵੀ ਤੇ ਮਨਦੀਪ ਦੇ ਨਾਲ ਵੀ। ਹਰਦੇਵ ਇਹ ਚਾਹੁੰਦਾ ਸੀਗਾ ਵੀ ਜਿਹੜੀ ਇਹ ਲੜਕੀ ਹੈ ਇਹ ਮਨਦੀਪ ਦੇ ਨਾਲ ਗੱਲ ਕਰਨੀ ਬੰਦ ਕਰ ਦੇਵੇ, ਤੇ ਮਨਦੀਪ ਇਹ ਚਾਹੁੰਦਾ ਸੀਗਾ ਵੀ ਇਹ ਲੜਕੀ ਜਿਹੜੀ ਹੈ, ਇਹਨਾਂ ਦੀ ਦੋਸਤ ਹੈ, ਇਹ ਹਰਦੇਵ ਦੇ ਨਾਲ ਗੱਲ ਕਰਨੀ ਬੰਦ ਕਰ ਦੇਵੇ। ਮਨਦੀਪ ਸਿੰਘ ਲੜਕੀ ਨੂੰ ਮਿਲਣ ਵਾਸਤੇ ਦਬਾਅ ਬਣਾ ਰਿਹਾ ਸੀ। ਉਹ ਪਿੰਡ ਪਰਮਾਨੰਦ ਪਹੁੰਚ ਜਾਂਦਾ, ਰਾਤ ਹੋ ਜਾਂਦੀ ਹੈ, ਲੜਕੀ ਉਹਨੂੰ ਮਿਲਣ ਤੋਂ ਇਨਕਾਰ ਕਰ ਦਿੰਦੀ ਹੈ ਤੇ ਲੜਕੀ ਇਹ ਸਾਰੀ ਗੱਲਬਾਤ ਹਰਦੇਵ ਨੂੰ ਦੱਸ ਦਿੰਦੀ ਹੈ ਕਿ ਮਨਦੀਪ ਤਾਂ ਮੇਰੇ ਪਿੰਡ ਆ ਗਿਆ, ਮੈਨੂੰ ਮਿਲਣਾ ਚਾਹੁੰਦਾ, ਉਹਨੂੰ ਕਿਸੇ ਤਰੀਕੇ ਟਾਲੋ। ਇਸੇ ਦੌਰਾਨ ਜਦੋਂ ਹਰਦੇਵ ਤੇ ਮਨਦੀਪ ਆਪਸ 'ਚ ਫੋਨ ਤੇ ਗੱਲਬਾਤ ਕਰਦੇ ਆ ਤਾਂ ਇਹਨਾਂ ਦੀ ਤਕਰਾਰ ਹੋ ਜਾਂਦੀ ਹੈ, ਬਹਿਸ ਬਸਈਆ ਹੋ ਜਾਂਦਾ। ਇਸੇ ਦੌਰਾਨ ਇਹਨਾਂ ਦੀ ਤਕਰਾਰ ਹੁੰਦੀ ਹੈ ਤੇ ਹਰਦੇਵ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਦੱਸਿਆ ਜਾਂਦਾ ਕਿ ਹਰਦੇਵ ਸਿੰਘ ਕੋਲ ਆਪਣੇ ਰਿਸ਼ਤੇਦਾਰਾਂ ਦਾ ਇੱਕ ਰਿਵਾਲਵਰ ਵੀ ਸੀਗਾ। ਹੁਣ ਇਹ ਜਿਹੜਾ ਮਨਦੀਪ ਸਿੰਘ ਜਿਹੜਾ ਅਮਰੀਕਾ ਤੋਂ ਆਇਆ ਸੀਗਾ, ਇਹਦੇ ਕੋਲ ਇੱਕ ਟੈਕਸੀ ਕਿਰਾਏ ਤੇ ਇਹਨੇ ਲਈ ਹੋਈ ਸੀ, ਸੈਲਫ ਡਰਾਈਵ। ਇਹ ਆਪਣੀ ਟੈਕਸੀ ਨੂੰ ਜਿਹੜਾ ਆਪਣੀ ਗੱਡੀ ਨੂੰ ਜਲੰਧਰ ਦੇ ਲਾਗੇ ਕਰਤਾਰਪੁਰ ਛੱਡ ਕੇ ਭੱਜ ਜਾਂਦਾ ਔਰ ਟੈਕਸੀ ਆਪਰੇਟਰ ਨੂੰ ਫੋਨ ਕਰਕੇ ਦੱਸਦਾ ਵੀ ਅਮਰੀਕਾ ਦੇ ਵਿੱਚ ਮੈਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਮੈਨੂੰ ਹੁਣ ਰਾਤੋਂ ਰਾਤ ਅਮਰੀਕਾ ਜਾਣਾ ਪੈਣਾ, ਤੁਹਾਡੀ ਗੱਡੀ ਜਿਹੜੀ ਆ ਮੈਂ ਕਰਤਾਰਪੁਰ ਫਲਾਣੀ ਜਗ੍ਹਾ ਦੇ ਉੱਤੇ ਖੜੀ ਕਰ ਦਿੱਤੀ ਆ, ਤੁਸੀਂ ਇੱਥੋਂ ਗੱਡੀ ਜਿਹੜੀ ਆ ਉਹ ਆਪਣੀ ਲੈ ਜਾਓ। ਹੁਣ ਪੁਲਿਸ ਨੂੰ ਜਦੋਂ ਸਾਰਾ ਕੁਝ ਪਤਾ ਲੱਗ ਜਾਂਦਾ, ਮੋਬਾਈਲ ਖੰਗਾਲੇ ਜਾਂਦੇ ਆ, ਕਾਲ ਡਿਟੇਲ ਤੋਂ ਪਤਾ ਲੱਗ ਜਾਂਦਾ, ਤਾਂ ਹੁਣ ਗੱਲ ਸਾਹਮਣੇ ਇਹ ਆ ਰਹੀ ਆ ਵੀ ਮਨਦੀਪ ਜਿਹੜਾ ਅਮਰੀਕਾ ਰਹਿਣ ਵਾਲਾ ਸੀਗਾ, ਉਹ ਤਾਂ ਅਮਰੀਕਾ ਭੱਜ ਗਿਆ ਲੱਗਦਾ, ਉਹ ਤਾਂ ਇਸ ਵੇਲੇ ਇੱਥੇ ਹੈ ਹੀ ਨਹੀਂ। ਔਰ ਹਰਦੇਵ ਦਾ ਪਰਿਵਾਰ ਜਿਹੜਾ ਆਸਟ੍ਰੇਲੀਆ ਰਹਿੰਦਾ, ਉਹ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸੋ ਇਸ ਕੇਸ ਨੂੰ ਜਿੱਥੇ ਸੁਲਝਾ ਲਿਆ ਗਿਆ, ਪਰ ਉੱਥੇ ਦੂਜੇ ਪਾਸੇ ਇਹ ਕੇਸ ਉਲਝ ਵੀ ਗਿਆ, ਕਿਉਂਕਿ ਜਿਹੜਾ ਕਾਤਲ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਮਨਦੀਪ ਸਿੰਘ, ਜਿਹਨੇ ਗੋਲੀ ਚਲਾਈ, ਜਿਹਦੀ ਗੋਲੀ ਦੇ ਨਾਲ ਹਰਦੇਵ ਦੀ ਮੌਤ ਹੋਈ ਹੈ ਗੋਲੀ ਲੱਗਣ ਦੇ ਨਾਲ, ਉਹ ਤਾਂ ਹੁਣ ਦੱਸਿਆ ਜਾ ਰਿਹਾ ਵੀ ਅਮਰੀਕਾ ਭੱਜ ਗਿਆ। ਸੋ ਪੁਲਿਸ ਹੁਣ ਉਹਨੂੰ ਫੜਨ ਵਾਸਤੇ ਐਲਓਸੀ ਜਾਰੀ ਕਰਾਏਗੀ, ਉਹਦੇ ਲਈ ਉਹ ਉਹਨਾਂ ਨੂੰ ਵਿਦੇਸ਼ ਮੰਤਰਾਲੇ ਤੱਕ ਪਹੁੰਚ ਕਰਨੀ ਪਏਗੀ ਤਾਂ ਜੋ ਮਨਦੀਪ ਜਿਹੜਾ ਉਹਨੂੰ ਡਿਟੇਨ ਕੀਤਾ ਜਾ ਸਕੇ, ਉਹਨੂੰ ਵਾਪਸ ਬੁਲਾਇਆ ਜਾ ਸਕੇ, ਕਿਉਂਕਿ ਹਰਦੇਵ ਸਿੰਘ ਦਾ ਉਹਨੇ ਕਤਲ ਕੀਤਾ। ਸੋ ਇਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਐਕਸਟਰਾ ਮੈਰਿਟਲ ਅਫੇਅਰ ਦਾ ਇੱਕ ਜਿਹੜਾ ਇੱਕ ਐਂਗਲ ਹੈ, ਉਹ ਸਾਹਮਣੇ ਆਇਆ, ਕਿਉਂਕਿ ਹਰਦੇਵ ਸਿੰਘ ਵਿਆਹਿਆ ਹੋਇਆ, ਟਰਾਂਸਪੋਰਟ ਦਾ ਇਹਦਾ ਬਿਜ਼ਨਸ ਹੈ, ਆਸਟ੍ਰੇਲੀਆ ਦੇ ਵਿੱਚ ਆਪਣੇ ਪਰਿਵਾਰ ਨਾਲ ਰਹਿੰਦਾ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਦੋ ਹਜ਼ਾਰ ਇੱਕੀ ਤੋਂ ਜਿਹੜਾ ਹਰਦੇਵ ਹੈ ਉਹ ਇਸ ਲੜਕੀ ਦੇ ਸੰਪਰਕ ਦੇ ਵਿੱਚ ਸੀਗਾ ਔਰ ਇਸੇ ਦੌਰਾਨ ਮਨਦੀਪ ਦੀ ਐਂਟਰੀ ਹੋ ਜਾਂਦੀ ਹੈ ਔਰ ਇਹ ਜਿਹੜਾ ਟਰਾਈਐਂਗਲ ਬਣਿਆ ਇਹਨਾਂ ਦਾ ਲਵ ਸਟੋਰੀ ਦਾ, ਇਹਦੇ ਵਿੱਚ ਹਰਦੇਵ ਸਿੰਘ ਨੂੰ ਆਪਣੀ ਜਾਨ ਗਵਾਉਣੀ ਪੈ ਗਈ।
ਜੀ, ਇੱਕ ਇੱਕ ਸਾਨੂੰ ਮਰਡਰ ਕੇਸ ਰਿਪੋਰਟ ਹੋਇਆ। ਇੱਕ ਨਰੋਟ ਜੈਮਲ ਨਰੋਟ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ, ਜਿਹੜਾ ਕਿ ਆਸਟ੍ਰੇਲੀਆ ਰਹਿੰਦਾ। ਉਹਦੀ ਸਵੇਰੇ ਇੱਥੋਂ ਡੈੱਡ ਬੋਡੀ ਮਿਲੀ ਆ ਔਰ ਡੈੱਡ ਬੋਡੀ ਦੀ ਬੋਡੀ ਤੇ ਬੁਲਟ ਇੰਜਰੀ ਮਾਰਕ ਹੈਗੇ ਉਹਦੇ। ਸੋ ਇਨਵੈਸਟੀਗੇਟ ਕਰ ਰਹੇ ਆ ਤੇ ਅਹ, ਕੋਸ਼ਿਸ਼ ਕਰਾਂਗੇ ਕੇਸ ਜਲਦੀ ਟ੍ਰੇਸ ਹੋ ਜਾਏਗਾ।
ਸਰ, ਕੀ ਲੱਗਦਾ ਗੋਲੀ ਗੋਲੀ ਮਾਰੀ ਗਈ ਹੈ?
ਹਾਂਜੀ, ਬੁਲਟ ਇੰਜਰੀ ਹੈ ਜੀ। ਮੈਂ ਦੱਸਿਆ ਕਿ ਉਹਦੇ ਬੁਲਟ ਇੰਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ, ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀਗੀ। ਸਵੇਰੇ ਸੈਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਮੌਕੇ ਤੇ ਪਹੁੰਚੀ ਆ। ਬਾਕੀ ਇਨਵੈਸਟੀਗੇਟ ਕਰ ਰਹੇ ਆ, ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਧਿਆਨ ਚ ਲਿਆ।
ਇੱਥੇ ਜਿਹੜਾ ਮਰਡਰ ਹੋਇਆ ਹੈ, ਇਹ ਮੁੰਡਾ ਸਾਡਾ ਗੁਆਂਢੀ ਹੈ ਜੀ, ਸਾਡੇ ਨਾਲ ਹੀ ਪਿੰਡ ਹੈ ਚੱਕ ਮੀਰ ਦਾ, ਹਰਦੇਵ ਸਿੰਘ। ਇਹ ਆਸਟ੍ਰੇਲੀਆ ਦਾ ਪੀਆਰ ਹੈ, ਇਹਦੀ ਮਿਸਿਜ਼ ਵੀ ਜਿਹੜੀ ਉਹ ਬਾਹਰ ਹੀ ਹੈ। ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹੱਤਿਆ ਕਰ ਦਿੱਤੀ ਹੈ। ਤੇ ਅਸੀਂ ਤੇ ਪ੍ਰਸ਼ਾਸਨ ਅੱਗੇ ਇਹੀ, ਅਸੀਂ ਪਹਿਲਾਂ ਸੁਣਦੇ ਹਾਂ ਅੰਮ੍ਰਿਤਸਰ ਉੱਧਰ ਵੀ ਇੱਦਾਂ ਦੀ ਵਾਰਦਾਤਾਂ ਹੁੰਦੀ ਹੈ, ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਉਹ ਆਪਣੇ ਪਿਤਾ ਜੀ ਉਹਦੀ ਡੈਥ ਹੋ ਗਈ ਦੀ ਹੈ ਤੇ ਆਪਣੇ ਮਾਂ ਤੇ ਇੱਕ ਉਹਦੀ ਭੈਣ ਆ, ਉਹ ਵੀ ਬਾਹਰ ਹੀ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਵੀ ਇਹਨੂੰ ਕਿਹਨੇ ਮਾਰਿਆ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਵਾਪਰਿਆ?
ਇਹ ਇੱਥੇ ਪਰਮਾਨੰਦ ਹੋਇਆ ਜੀ। ਉਹ ਗੱਡੀ ਉਹਦੀ ਲੱਗੀ ਤੇ ਡਿਵਾਈਡਰ ਦੇ ਨਾਲ ਏਦਾਂ ਲੇਟੇ ਦਾ ਸੀ ਉਹ। ਤੇ ਇਹਦੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਇੱਥੋਂ ਕੋਈ ਸੱਜਣ ਨੇ, ਇੱਥੋਂ ਦੇ ਸਰਪੰਚ ਨੇ, ਵੀ ਇੱਦਾਂ ਦਾ ਤੁਹਾਡੇ ਪਿੰਡ ਦੇ ਲਾਗੇ ਵੀ ਇੱਦਾਂ ਦਾ ਐਡਰੈਸ ਆ ਮੁੰਡੇ ਦਾ। ਤਾਂ ਅਸੀਂ ਉਹਨੇ ਕਿਹਾ ਵੀ ਇਹ ਸਾਡਾ ਹੀ ਹੈ, ਲੋਕਲ ਹੀ ਮੁੰਡਾ।
ਜਿੱਥੇ ਆਪਣੇ ਕਤਲ ਹੋਇਆ, ਮੈਂ ਉਹਨਾਂ ਦਾ ਤਾਏ ਦਾ ਲੜਕਾ ਹਾਂ। ਔਰ ਜਿਸ ਤਰ੍ਹਾਂ ਸਾਨੂੰ ਪਹਿਲਾਂ ਪਤਾ ਸੀਗਾ ਕਿ ਉਹ ਅੰਮ੍ਰਿਤਸਰ ਗਿਆ ਸੀ, ਆਪਣੇ ਮੈਰਿਜ ਤੇ ਗਿਆ ਸੀ ਆਪਣੇ ਦੋਸਤ ਦੀ ਔਰ ਸਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਅਹ, ਕਰ ਦਿੱਤਾ ਹੈ। ਤੇ ਅਸੀਂ ਬਹੁਤ ਹੈਰਾਨ ਹੈ ਕਿ ਆਪਣੇ ਸਾਨੂੰ ਕੁਛ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ, ਕੀ ਜਾਂ ਪਲੈਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ, ਸਾਨੂੰ ਹਾਲੇ ਕੁਝ ਵੀ ਸਮਝ ਨਹੀਂ ਆ ਰਿਹਾ। ਤੇ ਪੁਲਿਸ ਆਪਣੇ ਵੈਰੀਫਾਈ ਕਰ ਰਹੀ ਹੈ ਜੋ ਵੀ ਆਪਣੇ ਪੁਲਿਸ।
ਕਿਹਦੇ ਤੇ ਸੀਗਾ?
ਆਪਣੀ ਥਾਰ ਤੇ ਸੀਗਾ, ਆਪਣੀ ਆਪਣੀ ਪਰਸਨਲ ਗੱਡੀ ਥਾਰ ਸੀ ਤੇ ਉਸ ਉਸ ਤੇ ਗਿਆ ਸੀ।
ਇਕੱਲੇ ਕਿ ਇਹਦੇ ਨਾਲ ਹੋਰ ਵੀ ਹੈ?
ਹਾਂਜੀ, ਇੱਕ ਇਹਨਾਂ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਸੀ, ਸਾਲਾ ਇਹਨਾਂ ਦਾ ਨਾਲ ਹੀ।
ਕੀ ਲੱਗਦਾ ਵੀ ਗੋਲੀ ਮਾਰੀ ਹੈ ਜਿਸ ਤਰ੍ਹਾਂ ਕੋਈ ਨਿਸ਼ਾਨ?
ਨਹੀਂ ਨਹੀਂ, ਇਹ ਇਹ ਆਪਣੇ ਜੀ ਪੂਰਾ ਮਰਡਰ ਦਾ ਪਲਾਨ ਹੈ ਜੀ ਆਪਣੇ, ਜਿਸ ਤਰ੍ਹਾਂ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਹੈ। ਇਹ ਆਪਣੇ N R I ਆਪਣੇ ਆਸਟ੍ਰੇਲੀਆ ਤੋਂ, ਆਪਣੀ ਟਰਾਂਸਪੋਰਟ ਆ ਉਹਨਾਂ ਦੀ ਇੱਥੇ ਔਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ। ਇੱਥੇ ਛੁੱਟੀ ਆਏ ਸੀਗੇ ਆਪਣੇ ਘਰ।
ਕਿੰਨੀ ਦੇਰ ਹੋਇਆ?
ਇਹਨੂੰ ਹੋ ਗਿਆ ਤ- ਤਕਰੀਬਨ ਕੋਈ ਤਿੰਨ ਤੋਂ ਸਾਢੇ ਤਿੰਨ ਮਹੀਨੇ ਹੋ ਗਏ ਇਹਨਾਂ ਨੂੰ ਘਰ ਆਏ ਦੇ ਨਹੀਂ ਸੀਗੀ, ਪਰ ਅਹ, ਹੁਣ ਅਸੀਂ ਕੀ ਕਹਿ ਸਕਦੇ ਹਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
Subscribe to One India channel and never miss an update.